ਤਾਂ ਤੁਹਾਡੇ ਨਾਲ ਵੱਡੀਆਂ ਤਸਵੀਰਾਂ ਸਾਂਝੀਆਂ ਕਰਾਂਗੇ। ਆਰਫਕੇ ਟੋਲ ਪਲਾਜ਼ੇ ਤੇ ਮੌਜੂਦ ਆ, ਤਾਂ ਤੁਸੀਂ ਟੋਲ ਪਲਾਜ਼ਾ ਵੀ ਮਗਰ ਦੇਖ ਸਕਦੇ ਹੋ, ਚਾਲੂ ਹੈਗਾ। ਵੱਡੇ ਪੱਧਰ ਤੇ ਜਿਹੜਾ ਕਹਿ ਸਕਦੇ ਆ ਵੀ ਆਪਣੀ ਜੇਬ ਭਰੀ ਜਾ ਰਹੀ ਹੈ ਟੋਲ ਪਲਾਜ਼ੇ ਦੇ ਮੁਲਾਜ਼ਮਾਂ ਵੱਲੋਂ, ਜਾਂ ਕਹਿ ਸਕਦੇ ਇੱਥੋਂ ਜਿਹੜੇ ਠੇਕੇਦਾਰ ਏ, ਆਪਣੀਆਂ ਜੇਬਾਂ ਜ਼ਰੂਰ ਗਰਮ ਕੀਤੀਆਂ ਜਾ ਰਹੀਆਂ। ਤੁਸੀਂ ਤਸਵੀਰਾਂ ਇੱਕ ਵਾਰੀ ਦੇਖ ਸਕਦੇ, ਟੋਲ ਕੱਟਿਆ ਜਾ ਰਿਹਾ ਨੈਸ਼ਨਲ ਹਾਈਵੇ ਸੱਤ ਸੌ ਤਿੰਨ ਏ। ਤਾਂ ਬਾਕੀ ਸਾਰੀ ਗੱਲਬਾਤ ਕਰਾਵਾਂਗੇ ਜੋ ਇੱਥੇ ਹਾਲਾਤ ਹੈਗੇ ਆ। ਸਭ ਤੋਂ ਪਹਿਲਾਂ ਇਹਨਾਂ ਦੇ ਦਫ਼ਤਰ ਵਿਖਾ ਦਿੰਦੇ ਆਪਾਂ। ਇਹਨਾਂ ਦਫ਼ਤਰਾਂ ਦੇ ਵਿੱਚ ਜੋ ਸਹੂਲਤ ਹੋਣੀ ਚਾਹੀਦੀ, ਉਸ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ ਕਿ ਇੱਥੇ ਫਿਲਹਾਲ ਐਂਬੂਲੈਂਸ ਦੀ ਸਹੂਲਤ ਬਿਲਕੁਲ ਨਹੀਂ ਹੈਗੀ। ਤਸਵੀਰਾਂ ਅਸੀਂ ਲਗਾਤਾਰ ਇੱਥੋਂ ਸਾਂਝੀਆਂ ਕੀਤੀਆਂ, ਲਗਾਤਾਰ ਇੱਥੋਂ ਹੀ ਵਿਚਰਦੇ ਹਾਂ। ਇੱਥੇ ਬਿਲਕੁਲ ਜਿਹੜੀ ਐਂਬੂਲੈਂਸ ਦੀ ਸਹੂਲਤ, ਸੁਰੱਖਿਆ ਕਰਮਚਾਰੀ ਔਰ ਇਸ ਤੋਂ ਅੱਗੇ ਜੇਕਰ ਗੱਲ ਕਰਦੇ ਹਾਂ ਤਾਂ ਹੋਰ ਜਿਹੜਾ ਬਾਥਰੂਮ ਵਗੈਰਾ ਵੀ ਹੈ, ਜਿਹੜੇ ਟਾਇਲਟ ਵਗੈਰਾ ਵੀ ਅੰਦਰ ਇਹਨਾਂ ਦਫ਼ਤਰ ਦੇ ਵਗੈਰਾ ਜ਼ਰੂਰ ਹੈਗੇ ਆ, ਤੇ ਪੀਣ ਦੇ ਪਾਣੀ ਦਾ ਪ੍ਰਬੰਧ ਵੀ ਬਿਲਕੁਲ ਇੱਥੇ ਨਹੀਂ ਹੈਗਾ। ਤਾਂ ਹੋਰ ਵੀ ਇੱਥੇ ਗੱਲਬਾਤ ਕਰਾਂਗੇ ਜੋ ਹੈਗੀ ਹੈ। ਟੋਲ ਪਲਾਜ਼ਾ ਫਿਲਹਾਲ ਚੱਲ ਰਿਹਾ ਸੱਤ ਸੌ ਤਿੰਨ ਏ। ਤਾਂ ਤੁਸੀਂ ਇੱਧਰ ਵੀ ਤਸਵੀਰਾਂ ਵੇਖ ਸਕਦੇ ਹੋ, ਜਿਹੜੇ ਆਉਣ ਵਾਲੇ ਵਾਸਤੇ ਤੇ ਜਾਣ ਵਾਲੇ ਵਾਸਤੇ ਦੋਨਾਂ ਸਾਈਡਾਂ ਤੇ ਟੋਲ ਲਗਾਤਾਰ ਕੱਟੇ ਜਾ ਰਹੇ। ਤਸਵੀਰਾਂ ਦੇ ਵਿੱਚ ਤੁਸੀਂ ਨੋਟ ਕਰ ਸਕਦੇ ਹੋ। ਤਾਂ ਉੱਥੇ ਜੇਕਰ ਅੱਗੇ ਆਪਾਂ ਗੱਲ ਕਰਦੇ ਤੇ ਫਾਇਰ ਸੇਫਟੀ ਦਾ ਵੀ ਕੋਈ ਇੱਥੇ ਪ੍ਰਬੰਧ ਨਹੀਂ ਹੈਗਾ। ਜੇਕਰ ਕੋਈ ਦੁਰਘਟਨਾ ਘਟ ਜਾਂਦੀ ਹੈਗੀ, ਕੋਈ ਅੱਗ ਵਗੈਰਾ ਲੱਗ ਜਾਂਦੀ ਤੇ ਫਾਇਰ ਸੇਫਟੀ ਬਿਲਕੁਲ ਵੀ ਇੱਥੇ ਮੌਜੂਦ ਨਹੀਂ ਹੈਗੀ। ਕਿਤੇ ਵੀ ਰੱਤੀ ਭਰ ਜਿਹੜਾ ਫਾਇਰ ਸੇਫਟੀ ਨੂੰ ਲੈ ਕੇ ਕੋਈ ਇੱਥੇ ਪ੍ਰਬੰਧ ਨਹੀਂ ਹੈਗੇ। ਤਸਵੀਰਾਂ ਤੁਸੀਂ ਲਗਾਤਾਰ ਦੇਖ ਸਕਦੇ ਹੋ ਆਰਫਕੇ ਟੋਲ ਪਲਾਜ਼ੇ ਦੀਆਂ, ਜਿਹੜਾ ਇੱਥੇ ਆਰਫਕੇ ਤੋਂ ਮਖੂ ਤੱਕ ਜਿਹੜਾ ਟੋਲ ਪਲਾਜ਼ਾ ਲੱਗਾ ਹੋਇਆ ਔਰ ਲਗਾਤਾਰ ਇੱਥੇ ਪਰਚੀਆਂ ਵੀ ਕੱਟੀਆਂ ਜਾ ਰਹੀਆਂ। ਤਾਂ ਇਸ ਤੋਂ ਅੱਗੇ ਆਪਾਂ ਗੱਲ ਕਰਦੇ ਹਾਂ ਜਿਹੜੇ ਇੱਥੇ ਡਿਵਾਈਡਰ ਬਣੇ ਆ। ਤੁਸੀਂ ਡਿਵਾਈਡਰਾਂ ਦੀਆਂ ਤਸਵੀਰਾਂ ਵੀ ਦੇਖ ਸਕਦੇ ਹੋ। ਡਿਵਾਈਡਰ ਇਹਨਾਂ ਨੂੰ ਲਗਾਤਾਰ ਅਸੀਂ ਦੱਸਿਆ ਵੀ ਹੈਗਾ ਇਹਨਾਂ ਦੀ ਜਾਣਕਾਰੀ ਦੇ ਵਿੱਚ ਵੀ, ਲੇਕਿਨ ਜੋ ਡਿਵਾਈਡਰ ਹੈਗਾ, ਡਿਵਾਈਡਰਾਂ ਤੇ ਤੁਸੀਂ ਹਾਲਾਤ ਦੇਖ ਸਕਦੇ ਹੋ। ਆ ਤੁਸੀਂ ਦੇਖ ਸਕਦੇ ਹੋ ਡਿਵਾਈਡਰ। ਇਹ ਡਿਵਾਈਡਰ ਕਿਹੜੇ ਆ? ਜਿੱਥੋਂ ਮੋਟਰਸਾਈਕਲ ਲੰਘਦੇ ਆ, ਉਧਰੋਂ ਗੱਡੀਆਂ ਲੰਘਦੀਆਂ, ਉਸ ਸਾਈਡ ਤੋਂ ਇਸ ਸਾਈਡ ਤੋਂ ਜਿਹੜੀਆਂ ਗੱਡੀਆਂ ਲੰਘਦੀਆਂ, ਤੁਸੀਂ ਦੇਖ ਸਕਦੇ ਹੋ ਗੱਡੀਆਂ। ਤਾਂ ਇੱਥੋਂ ਜਿਹੜਾ ਮੋਟਰਸਾਈਕਲ ਲੰਘਦੇ ਆ, ਤੁਸੀਂ ਇਹ ਤਸਵੀਰਾਂ ਉਹ ਦੇਖ ਸਕਦੇ ਹੋ। ਇਹ ਬਿਲਕੁਲ ਜਿਹੜਾ ਕੰਨੀ ਅੱਗੇ ਟੁੱਟੀ ਹੋਈ ਹੈ ਤੇ ਬਿਲਕੁਲ ਵੀ ਇੱਥੇ ਸੇਫਟੀ ਦਾ ਕੋਈ ਪ੍ਰਬੰਧ ਨਹੀਂ, ਕੋਈ ਇੱਥੇ ਲਾਈਨ ਵਗੈਰਾ ਨਹੀਂ ਹੈਗੀ, ਕੋਈ ਸੇਫਟੀ ਵਗੈਰਾ ਨਹੀਂ ਲੱਗੀ। ਤਾਂ ਤੁਸੀਂ ਜਗ੍ਹਾ ਵੀ ਦੇਖ ਸਕਦੇ ਜੀ। ਇਸ ਤੋਂ ਅੱਗੇ ਆਪਾਂ ਗੱਲ ਕਰਦੇ ਹਾਂ ਤਾਂ ਤੁਸੀਂ ਆਹ ਜਗ੍ਹਾ ਵੀ ਦੇਖ ਸਕਦੇ ਹੋ, ਜਗ੍ਹਾ ਕਿੰਨੀ ਕੁ ਹੈ। ਤਾਂ ਉਹ ਵੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਮੋਟਰਸਾਈਕਲ ਵੀ ਮੋਟਰਸਾਈਕਲ ਵੀ ਤੁਸੀਂ ਲੰਘਦਾ ਲਗਾਤਾਰ ਦੇਖ ਸਕਦੇ ਹੋ। ਜਿਹੜੀ ਆਹ ਚੀਜ਼ ਹੈ, ਇਹ ਵੀ ਤੁਸੀਂ ਦੇਖ ਸਕਦੇ ਹੋ ਕਿੰਨੀ ਤੰਗ ਹੈ। ਤਾਂ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ, ਹੋਰ ਵੀ ਤਸਵੀਰਾਂ ਤੁਹਾਨੂੰ ਵਿਖਾਵਾਂਗੇ, ਲੇਕਿਨ ਸਿਰਫ ਟੋਲ ਕੱਟਿਆ ਜਾ ਰਿਹਾ। ਬਾਕੀ ਜਦੋਂ ਅਸੀਂ ਇੱਥੇ ਮੁਲਾਜ਼ਮਾਂ ਨਾਲ ਵੀ ਗੱਲ ਕਰਦੇ ਹਾਂ ਤਾਂ ਮੁਲਾਜ਼ਮ ਕਹਿੰਦੇ ਆ ਵੀ ਸਾਡਾ ਇੱਥੇ ਕੋਈ ਜਵਾਬ ਤਲਬੀ ਨਹੀਂ ਹੈਗੀ, ਸਾਡੀ ਕੋਈ ਜਵਾਬਦੇਹੀ ਨਹੀਂ, ਸਾਡਾ ਕੰਮ ਸਿਰਫ ਇੱਥੇ ਕਲੈਕਸ਼ਨ ਕਰਨਾ, ਕਲੈਕਸ਼ਨ ਕਰਕੇ ਜਿਹੜੇ ਆਉਣ ਜਾਣ ਵਾਲੇ ਵਾਹਨ ਹੈ ਉਹਨਾਂ ਦੀ ਕਲੈਕਸ਼ਨ ਕਰਨਾ। ਇਸ ਤੋਂ ਬਾਅਦ ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਕੋਈ ਲਾਈਟਾਂ ਦੀ ਜ਼ਿੰਮੇਵਾਰੀ ਨਹੀਂ, ਕਿਸੇ ਤਰ੍ਹਾਂ ਦੀ ਕੋਈ ਸੇਫਟੀ ਜ਼ਿੰਮੇਵਾਰੀ ਨਹੀਂ। ਹੋਰ ਵੀ ਬਾਕੀ ਤਸਵੀਰਾਂ ਵੀ ਵੇਖਾਂਗੇ ਤੇ ਨਾਲ ਕਰਾਂਗੇ ਗੱਲਬਾਤ।
ਬਿਲਕੁਲ ਜੀ, ਆਹ ਤਾਂ ਧੁੰਦ ਪਈ ਹੋਵੇ ਆ ਤਾਂ ਬਹੁਤ ਜ਼ਿਆਦਾ ਨੁਕਸਾਨ ਆ।
ਆਹੋ, ਉਹ ਜਿੰਨਾ ਪਿੱਛੋਂ ਚੌੜਾ ਓਨਾ ਚਾਹੀਦਾ।
ਉਹਨਾਂ ਚਾਹੀਦਾ, ਇਹ ਤਾਂ ਬਿਲਕੁਲ ਹੀ ਖਤਰਾ ਜੀ, ਇਹ ਤਾਂ ਆਵਾਜਾਈ ਵਾਸਤੇ ਸਾਧਨ ਨਹੀਂ ਸਹੀ ਹੈਗਾ ਜੀ।
ਹਾਂ ਬਿਲਕੁਲ ਜੀ, ਤੇ ਬਿਲਕੁਲ ਜੀ, ਕੋਈ ਦੁਰਘਟਨਾ ਹੋ ਸਕਦੀ, ਐਕਸੀਡੈਂਟ ਹੋ ਸਕਦਾ।
ਹਾਂ ਬਿਲਕੁਲ ਬਿਲਕੁਲ ਜੀ, ਹੋ ਸਕਦਾ ਜੀ, ਹੋ ਸਕਦਾ।
ਠੀਕ ਹੈ ਬਾਈ, ਤੁਹਾਡਾ ਕਿਹੜਾ ਪਿੰਡ ਬਾਈ ਜੀ?
ਆਪਣਾ ਬੱਗੂ ਵਾਲਾ ਹੀ ਹੈ ਜੀ।
ਬੱਗੂ ਵਾਲਾ ਜੀ।
ਹਾਂਜੀ ਹਾਂਜੀ।
ਤੇ ਅਕਸਰ ਆਉਂਦੇ ਜਾਂਦੇ ਰਹਿੰਦੇ ਹੋ ਬਾਈ ਜੀ?
ਹਾਂਜੀ ਹਾਂਜੀ ਬਿਲਕੁਲ ਜੀ, ਲੋਕਲ ਆਪਾਂ ਇੱਥੇ ਰਸਤਾ ਹੀ ਆਪਣਾ ਇਹ ਹੈ ਜੀ।
ਹੂੰ ਤੇ ਲਾਈਟਾਂ ਵਗੈਰਾ ਵੀ ਨਹੀਂ ਜਗਦੀਆਂ ਕਾਫੀ ਥਾਵਾਂ ਤੇ, ਜੇਕਰ ਤੁਸੀਂ ਰਾਤ ਨੂੰ ਹੂੰ ਗੁਲਾਮੀ ਵਾਲਾ, ਇੱਥੇ ਮੱਲਾ ਵਾਲਾ, ਇਲਮੇ ਵਾਲਾ, ਕਾਫੀ ਲਾਈਟਾਂ ਨਹੀਂ ਬਾਈ ਜੀ ਜਗਦੀ।
ਹਾਂ ਹਾਂਜੀ, ਬਹੁਤ ਜੀ, ਬਹੁਤ ਜੀ, ਬਹੁਤ। ਹਾਂਜੀ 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 ਬਿਲਕੁਲ ਜੀ, ਰੋਡ ਤੇ ਕਿਤੇ ਵੀ ਲਾਈਟ ਹੈਗੀ ਨਹੀਂ ਜੀ।
ਹੂੰ ਤੇ ਹਾਲਾਂਕਿ ਟੋਲ ਪਲਾਜ਼ਾ ਚਾਲੂ ਹੈ ਜੀ।
ਹਾਂਜੀ ਹਾਂਜੀ, ਇਹ ਚਾਲੂ ਆ ਜੀ,
ਠੀਕ,
ਟੂਬਲਾ ਚਾਲੂ ਆ ਤੇ ਸੜਕ ਅੱਗੋਂ ਬੰਨ ਆ,
ਚਾਲੂ ਆ ਜੀ। ਸੜਕ ਜੀ ਉਹ ਪਿੱਛੇ ਸੜਕ
ਹਾਂ
ਸੜਕ ਬਣਨ ਵਾਲੀ ਆ।
ਜਿਹੜੀ ਆ ਆ ਰੋਪੜ ਵਾਲੀ ਜੀ, ਇਹ ਸੜਕ ਬਿਲਕੁਲ ਹੀ ਇੰਨਾ ਨੁਕਸਾਨ ਸੜਕ ਦਾ, ਆਹੀ ਆਈ ਜਾਈ ਦਾ ਘੱਟਾ ਇੰਨਾ ਜ਼ਿਆਦਾ, ਤੇ ਉਹ ਸੜਕ ਤਿਆਰ ਹੀ ਨਹੀਂ ਹੋ ਰਹੀ, ਬਹੁਤ ਸਮਾਂ ਆ ਗਿਆ ਜੀ, ਉਹ ਸਿਰਫ ਉਹਨਾਂ ਟੋਟਾ ਨਹੀਂ ਹੋਇਆ।
ਹੂੰ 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 ਬਾਈ ਜੀ ਇੱਥੇ ਐਂਬੂਲੈਂਸ ਵੀ ਨਹੀਂ ਹੈਗੀ, ਉਸ ਦੇ ਬਾਰੇ ਤੁਹਾਡਾ ਕੀ ਹੈ?
ਨਾ ਨਾ, ਬਿਲਕੁਲ ਨਹੀਂ ਹੈਗੀ ਜੀ।
ਹਾਂ, ਤੁਸੀਂ ਅਕਸਰ ਦੇਖਦੇ ਹੋਵੋਗੇ।
ਹਾਂ ਹਾਂਜੀ ਹਾਂਜੀ, ਕੁਛ ਨਹੀਂ ਹੈਗਾ ਜੀ।
ਲੁੱਟ ਜ਼ਰੂਰ ਹੋ ਰਹੀ ਹੈ, ਲੋਕਾਂ ਦੀ ਲੁੱਟ ਜ਼ਰੂਰ ਹੋ ਰਹੀ ਹੈ, ਤੇ ਲੇਕਿਨ ਜਦੋਂ ਸਵਾਲ ਜਨਤਾ ਦੇ ਸਵਾਲ ਹੁੰਦੇ ਆ ਜਾਂ ਇਹਨਾਂ ਦੇ ਸੁਵਿਧਾਵਾਂ ਬਾਰੇ ਸਵਾਲ ਹੁੰਦੇ ਆ, ਤੇ ਉੱਥੇ ਇਹਨਾਂ ਕੋਲੇ ਸਿਰਫ ਕੁਐਸਚਨ ਮਾਰ ਕੇ ਕੋਈ ਗੱਲਬਾਤ ਇਹਨਾਂ ਕੋਲੇ ਨਹੀਂ ਹੈਗੀ, ਕੋਈ ਜਵਾਬ ਨਹੀਂ ਹੈਗਾ।
ਨਹੀਂ, ਟੋਲ ਕਟਵਾਇਆ ਨਹੀਂ ਝੰਡਾ, ਪਰ ਸੁਵਿਧਾ ਨਹੀਂ ਪੂਰੀਆਂ ਹੈਗੀਆਂ, ਰੋਡ ਤੇ ਬਣਨ ਵਾਲਾ ਹਾਲੇ ਬਸ।
ਥੋੜ੍ਹੇ ਥੱਲੇ ਕਰੇ ਬਾਈ ਜੀ। ਅੱਛਾ ਜੀ, ਰੋਡ ਬਣਨ ਵਾਲਾ ਜੀ।
ਹਾਂਜੀ।
ਕਿਹੜੀ ਕਿਹੜੀ ਸੁਵਿਧਾਵਾਂ ਹੋਣੀਆਂ ਹੋਣੀਆਂ ਚਾਹੀਦੀਆਂ ਬਾਈ ਜੀ ਇੱਥੇ?
ਬਸ ਰੋਡ ਵੀ ਕੰਪਲੀਟ ਹੋਣਾ ਚਾਹੀਦਾ।
ਰੋਡ ਕੰਪਲੀਟ ਹੋਣਾ ਚਾਹੀਦਾ ਜੀ।
ਹਾਂ,
ਲਾਈਟਾਂ ਵਗੈਰਾ ਦੀ ਵੀ ਰਾਤ ਨੂੰ ਸਮੱਸਿਆ ਆਉਂਦੀ ਬਾਈ ਜੀ।
ਆਉਂਦੀ।
ਐਂਬੂਲੈਂਸ ਵੀ ਇਹਨਾਂ ਕੋਲ ਨਹੀਂ ਹੈਗੀ ਬਾਈ ਜੀ।
ਹਾਂਜੀ, ਬਾਕੀ ਰੋਡ ਤੇ ਅੱਗੋਂ ਬਿਲਕੁਲ ਖਰਾਬ ਹੈਗਾ।
ਠੀਕ ਹੈ ਬਾਈ ਜੀ, ਰੋਡ ਖਰਾਬ ਹੈ ਜੀ। ਤੇ ਇਹ ਕਹਿੰਦੇ ਸਾਡੀ ਜ਼ਿੰਮੇਵਾਰੀ ਕੋਈ ਨਹੀਂ ਹੈਗੀ ਬਾਈ ਜੀ, ਜਦੋਂ ਇਹਨਾਂ ਨਾਲ ਗੱਲ ਕਰ
ਨਹੀਂ, ਰੋਡ ਤੇ ਜਦੋਂ ਟੋਲ ਪਲਾਜ਼ਾ ਲੱਗਾ, ਰੋਡ ਤੇ ਜ਼ਿੰਮੇਵਾਰੀ ਇਹਨਾਂ ਦੀ ਹੈ।
ਇਹਨਾਂ ਦੀ। ਬਿਲਕੁਲ ਜੀ। ਕੀ ਨਾਮ ਬਾਈ ਜੀ ਆਪਣਾ?
ਸਿਮਰਨ ਜੀ।
ਸਿਮਰਨਜੀਤ ਸਿੰਘ। ਧੰਨਵਾਦ ਬਾਈ ਜੀ। ਤਾਂ ਲਗਾਤਾਰ ਤੁਹਾਡੇ ਨਾਲ ਗੱਲਬਾਤ ਕਰਾਂਗੇ ਇੱਥੇ ਜੋ ਵੀ ਇੱਥੇ ਹਾਲਾਤ ਹੈਗੇ। ਬਾਈ ਹੁਣਾਂ ਵੀ ਦੱਸਿਆ ਕਿ ਇਸ ਟੋਲ ਪਲਾਜ਼ੇ ਤੇ ਜਿਹੜੀਆਂ ਸੁਵਿਧਾਵਾਂ ਬਿਲਕੁਲ ਨਹੀਂ ਹੈਗੀਆਂ, ਇਸ ਦੀਆਂ ਸੁਵਿਧਾਵਾਂ ਜੇਕਰ ਟੋਲ ਕੱਟਿਆ ਜਾ ਰਿਹਾ ਤੇ ਸੁਵਿਧਾਵਾਂ ਜ਼ਰੂਰ ਹੋਣੀਆਂ ਚਾਹੀਦੀਆਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿਹੜਾ ਪਿੰਡ ਜੀ ਬਾਈ ਜੀ?
ਆਈ ਇਲਮੇ ਵਾਲਾ ਪਿੰਡ।
ਇਲਮੇ ਵਾਲਾ ਜੀ। ਠੀਕ ਹੈ, ਤੁਹਾਨੂੰ ਸੁਵਿਧਾਵਾਂ ਜਿਹੜੀ ਸੁਵਿਧਾ ਜਿਹੜੀ ਮਿਲਣੀ ਚਾਹੀਦੀ ਜਿਹੜੀ ਲੋਕਲ ਕਰਕੇ ਉਹ ਮਿਲੀ ਹੈ ਜੀ। ਤੇ ਟੋਲ ਪਲਾਜ਼ੇ ਤੇ ਸੁਵਿਧਾਵਾਂ ਕਿਸ ਤਰ੍ਹਾਂ ਦੀਆਂ ਮੰਨ ਲਓ ਜਿਹੜੀਆਂ ਹੋਣੀਆਂ ਚਾਹੀਦੀਆਂ, ਜਿਵੇਂ ਐਂਬੂਲੈਂਸ ਦੇ ਰਾਤ ਨੂੰ ਲਾਈਟਾਂ ਦਾ ਹੈਗੀਆਂ ਨਹੀਂ?
ਹਾਂਜੀ। ਨਹੀਂ, ਉਹ ਨਹੀਂ ਹੈਗੀਆਂ ਜੀ।
ਐਂਬੂਲੈਂਸ ਤੁਸੀਂ ਵੇਖੀ ਕਦੀ ਇੱਥੇ?
ਨਹੀਂ।
ਨਹੀਂ ਵੇਖੀ ਜੀ। ਅਕਸਰ ਆਉਂਦੇ ਜਾਂਦੇ ਰਹਿੰਦੇ ਹੋ ਬਾਈ ਜੀ।
ਹਾਂਜੀ, ਰੋਜ਼ਾਨਾ ਹੀ ਲੋਕਲ ਹੀ ਤੁਰਿਆ।
ਤੇ ਤੁਹਾਡੇ ਪਿੰਡ 'ਚ ਲਾਈਟਾਂ ਵੀ ਬਾਈ ਜੀ ਰਾਤ ਨੂੰ ਤੁਸੀਂ ਜਗਦੀ?
ਦਸਾਂ ਮਿੰਟਾਂ ਨੂੰ ਮੈਂ ਫਿਰ ਮੁੜ ਆਉਣਾ।
ਠੀਕ ਹੈ, ਤੁਹਾਡੇ ਪਿੰਡ 'ਚ ਜਿਹੜੀਆਂ ਲਾਈਟਾਂ ਲੱਗੀਆਂ ਉਹ ਰਾਤ ਨੂੰ ਜਗਦੀਆਂ ਜੀ?
ਨਹੀਂ।
ਨਹੀਂ ਜਗਦੀਆਂ ਜੀ। ਇਲਮੇ ਵਾਲੇ ਪਿੰਡ ਦੇ ਵਿੱਚ ਬਾਈ ਜੀ ਹੁਣੀ ਇਲਮੇ ਵਾਲੇ, ਤੁਸੀਂ ਇਲਮੇ ਵਾਲੇ ਦੇ ਵਿੱਚ ਰਾਤ ਨੂੰ ਲਾਈਟਾਂ ਵੀ ਨਹੀਂ ਜਗਦੀਆਂ। ਸਾਡੇ ਨਾਲ ਜੁੜ ਚੁੱਕੇ ਆ ਡਿਸਟ੍ਰਿਕਟ ਪ੍ਰੈਸ ਕਲੱਬ ਦੇ ਪ੍ਰਧਾਨ ਫਿਰੋਜ਼ਪੁਰ ਤੋਂ। ਬਾਈ ਜੀ ਕੀ ਨਾਂ ਜੀ ਆਪਣਾ ਜੀ?
ਮੇਰਾ ਨਾਮ ਗੁਰਬਚਨ ਸਿੰਘ ਸੋਨੂ ਹੈ।
ਠੀਕ ਹੈ ਜੀ।
ਅਸੀਂ ਇਸ ਰੋਡ ਤੇ ਲੰਘੇ, ਰੋਡ ਦੀ ਨਾ ਪਿੱਛੇ ਤਾਂ ਹਾਲਤ ਬਹੁਤ ਖਸਤਾ ਤੇ ਨਾ ਹੀ ਇੱਥੇ ਕੋਈ ਐਂਬੂਲੈਂਸ ਦਾ ਪ੍ਰਬੰਧ ਹੈਗਾ, ਨਾ ਹੀ ਕੋਈ ਫਾਇਰ ਬ੍ਰਿਗੇਡ ਦਾ, ਵੀ ਮੰਨ ਲਓ ਜੇ ਕਿਤੇ ਪ੍ਰੋਬਲਮ ਆ ਜਾਵੇ ਕਿਸੇ ਨੂੰ ਗੱਡੀ ਦੀ ਜਾਂ ਕਿਸੇ ਤਰ੍ਹਾਂ ਦੀ ਵੀ, ਜਾਂ ਕਿਸੇ ਨੂੰ ਰਸਤੇ 'ਚ ਕੋਈ ਬੰਦਾ ਬਿਮਾਰ ਹੋ ਜਾਵੇ, ਇਹਨਾਂ ਨੂੰ ਨੰਬਰ ਤੇ ਟੋਲ ਫ੍ਰੀ ਦੇ ਨੰਬਰ ਤੇ ਲਾਵੇ।
ਹੂੰ ਠੀਕ ਹੈ ਜੀ। ਬਿਲਕੁਲ ਜੀ।
ਤੇ ਇਹ ਵੀ ਇਹ ਹੈ ਵੀ ਇਹਨਾਂ ਦੇ ਵੱਲੋਂ ਕੋਈ ਸ- ਮੰਨ ਲਓ ਹੈ ਨਹੀਂ ਸੁਵਿਧਾ।
ਹੂੰ ਅਕਸਰ ਆਉਂਦੇ ਜਾਂਦੇ ਰਹਿੰਦੇ ਹੋ ਬਾਈ ਜੀ ਇਸ?
ਅਸੀਂ ਬਹੁਤ ਜ਼ਿਆਦਾ ਇੱਧਰ ਹੀ ਆਉਣੇ ਆ।
ਠੀਕ ਹੈ ਜੀ।
ਅਸੀਂ ਸਾਨੂੰ ਉੱਥੇ ਪਿੱਛੇ ਤੋਂ ਪਿੰਡਾਂ ਥਾਣੀ ਆਉਣਾ ਪੈਂਦਾ, ਕਿਉਂਕਿ ਇਹਨਾਂ ਦਾ ਰੋਡ ਹਲੇ ਕੰਪਲੀਟ ਨਹੀਂ ਹੋਇਆ ਤੇ ਟੋਲ ਟੈਕਸ ਪਹਿਲਾਂ ਲਾ ਦਿੱਤਾ ਗਿਆ ਇਹਨਾਂ।
ਠੀਕ ਹੈ ਬਾਈ ਜੀ। ਤੇ ਰਾਤ ਨੂੰ ਲਾਈਟਾਂ ਵੀ ਬਾਈ ਜੀ ਤੁਸੀਂ ਜੇ ਰਾਤ ਗੁਜ਼ਰਦੇ ਤਾਂ ਕਾਫੀ ਪਿੰਡ ਜਿਹੜੇ ਇੱਥੇ ਲੱਗਦੇ ਆ ਮੋਖੂ ਤੋਂ ਲੈ ਕੇ ਇੱਥੇ ਜਿਹੜਾ ਹਰਫਕੇ ਤੱਕ, ਰਾਤ ਨੂੰ ਲਾਈਟਾਂ ਵਗੈਰਾ ਵੀ ਜੇ ਤੁਸੀਂ ਗੁਜ਼ਰਦੇ ਤਾਂ ਬਿਲਕੁਲ ਲਾਈਟਾਂ ਵਗੈਰਾ ਨਹੀਂ ਜਗਦੀਆਂ, ਲੱਗੀਆਂ ਜ਼ਰੂਰ ਨੇ।
ਹਾਂਜੀ। ਲਾਈਟਾਂ ਲੂਟਾਂ ਕੋਈ ਲੱਗੀਆਂ ਜ਼ਰੂਰ ਹੈ ਪਰ ਜਗਦੀਆਂ ਨਹੀਂ। ਅਸੀਂ ਹੁਣ ਵੀ ਧੁੰਦ ਕਰਕੇ ਜਲਦੀ ਜਾ ਰਹੇ ਹਾਂ, ਨਹੀਂ ਤਾਂ ਮੰਨ ਲਓ ਕਈ ਵਾਰੀ ਜਿਵੇਂ ਗਰਮੀਆਂ ਦੇ ਅੰਦਰ ਰਾਤ ਨੂੰ ਦਸ ਦਸ ਗਿਆਰਾਂ ਗਿਆਰਾਂ ਵਜੇ ਤੁਹਾਨੂੰ ਲੰਘਣਾ ਪੈਂਦਾ ਇੱਥੋਂ।
ਠੀਕ ਹੈ ਜੀ। ਠੀਕ ਹੈ ਜੀ। ਫਿਲਹਾਲ ਟੋਲ ਚੱਲ ਰਿਹਾ ਲੇਕਿਨ ਜਿਹੜਾ ਸੁਵਿਧਾਵਾਂ ਨਹੀਂ।
ਹਾਂ, ਸੁ ਸੁਵਿਧਾ ਨਹੀਂ ਪੂਰੀਆਂ ਗਈਆਂ। ਪਹਿਲਾਂ ਕੰਪ ਜਿਹੜੀਆਂ ਟੋਲ ਟੈਕਸ ਪਹਿਲਾਂ ਚਾਲੂ ਕਰ ਦਿੱਤਾ, ਸੁਵਿਧਾਵਾਂ ਹਾਲੇ ਪੂਰੀਆਂ ਦਿੱਤੀਆਂ ਨਹੀਂ ਜਾ ਰਹੀਆਂ।
ਠੀਕ ਹੈ ਬਾਈ ਜੀ। ਹੂੰ ਸੁਧਾਰੇ ਵਾਲਾ ਜਿਹੜਾ ਉਹ ਆਪਣਾ ਫਾਟਕ, ਉਹ ਵੀ ਅਜੇ ਫਿਲਹਾਲ ਉੱਥੇ ਰੋਡ ਬਣ ਰਿਹਾ।
ਹਾਂ, ਉਹ ਵੀ ਉਹ ਵੀ ਹਲੇ ਕੰਪਲੀਟ ਨਹੀਂ ਆ।
ਠੀਕ ਹੈ ਬਾਈ ਜੀ। ਤੇ ਸੁਣਨ ਵਾਲਾ ਤੁਸੀਂ ਇਹੀ ਕਹੋਗੇ ਜਾਂ ਟੋਲ ਪਲਾਜ਼ੇ ਜਿਹੜੇ ਮੁਲਾਜ਼ਮ ਨੇ ਐਨ ਐਨ ਐਚ ਏ ਆਈ ਤੇ ਉਹਨਾਂ ਨੂੰ ਮੁਲਾਜ਼ਮਾਂ ਨੂੰ ਵੀ ਕਹੋਗੇ ਵੀ ਇਹ ਜਿਹੜਾ ਟੋਲ ਪਲਾਜ਼ਾ ਇਹ ਵੀ ਬੇਸ਼ੱਕ ਦੀ ਲਾ ਤੁਸੀਂ ਦਿੱਤਾ ਲੇਕਿਨ ਸੁਵਿਧਾਵਾਂ ਨਹੀਂ ਹੈਗੀਆਂ।
ਹਾਂ, ਸੁਵਿਧਾਵਾਂ ਪਹਿਲਾਂ ਸਾਰੀਆਂ ਚੀਜ਼ਾਂ ਕੰਪਲੀਟ ਕਰਨ, ਫਿਰ ਲਾਉਣ ਨਾ ਟੋਲ ਟੈਕਸ ਤਾਂ।
ਠੀਕ ਹੈ ਜੀ।
ਹਾਂ ਜੀ।
ਤੇ ਆ ਜਿਹੜਾ ਇੱਥੇ ਤੁਸੀਂ ਮੋਟਰਸਾਈਕਲ ਇੱਥੋਂ ਜਿਹੜਾ ਮੋਟਰਸਾਈਕਲ ਲੰਘਾਉਣ ਦੀ ਜਿਹੜੀ ਜਗ੍ਹਾ ਬਣੀ ਹੋਈ ਹੈ, ਤਾਂ ਤੁਸੀਂ ਇਹਦੇ ਬਾਰੇ ਕੀ ਕਹਿਣਾ ਬਾਈ ਜੀ?
ਹਾਂਜੀ। ਇਹ ਕਾਫੀ ਘੱਟ ਬਣਾਈ ਹੋਈ ਹੈ ਭਾਜੀ।
ਕਾਫੀ ਘੱਟ ਹੈ ਜੀ।
ਆਹ ਜਿਹੜਾ ਡਿਵਾਈਡਰ ਟੁੱਟਾ ਹੈ ਨਾ, ਜਦੋਂ ਵੀ ਡਿੱਗਦਾ ਹੈ ਨਾ, ਡਬਲ ਲੰਘਦਾ, ਉਹ ਵੱਜ ਜਾਂਦਾ ਵਾ।
ਹੂੰ ਬਿਲਕੁਲ ਜੀ,
ਅਸੀਂ ਕਈ ਵਾਰੀ ਲੰਘੀਦਾ ਵੀ ਪੈਰ ਵੱਜ ਜਾਂਦਾ ਕਈ ਵਾਰੀ।
ਬਿਲਕੁਲ ਜੀ, ਉਹ ਵੀ ਹੈਗਾ। ਨਾਲੇ ਰਾਤ ਨੂੰ ਧੁੰਦ ਵਗੈਰਾ ਜਿਵੇਂ ਪੈਂਦੀ ਤੇ ਉਹਦੇ ਨਾਲ ਬਿਲਕੁਲ ਹੀ ਅੱਗੇ ਜਿਹੜਾ ਸੇਫਟੀ ਵਗੈਰਾ ਵੀ, ਲਾਈਟਾਂ ਵਗੈਰਾ ਨਹੀਂ ਹੈਗੀਆਂ ਵਗੈਰਾ ਜਿਵੇਂ ਹਨ, ਕਲਰ ਵਗੈਰਾ ਨਹੀਂ ਕੀਤਾ, ਚੜ੍ਹ ਜਾਂਦਾ ਜੀ।
ਹਾਂਜੀ, ਉਹ ਵਗੈਰਾ ਸੇਫਟੀ ਨਹੀਂ ਹੈਗੀ। ਨਹੀਂ ਭਾਜੀ, ਸੇਫਟੀ ਨਹੀਂ ਹੈਗੀ। ਮੋਟਰਸਾਈਕਲ ਇੱਧਰ ਚੜ੍ਹ ਜਾਂਦਾ ਵਾ।
ਜਗ੍ਹਾ ਕਾਫੀ ਥੋੜ੍ਹੀ ਹੈ ਜੀ, ਤਾਂ ਵੀ ਇਹ ਬਣਨਾ ਚਾਹੀਦਾ, ਬਿਲਕੁਲ ਜਗ੍ਹਾ ਪ੍ਰੋਪਰ ਹੋਣੀ ਚਾਹੀਦੀ ਬਾਈ।
ਹਾਂਜੀ, ਕਾਫੀ ਜੀ ਉੱਥੇ ਬਣਨਾ ਚਾਹੀਦੀ ਪ੍ਰੋਪਰ।
ਠੀਕ ਹੈ ਬਾਈ, ਠੀਕ ਹੈ, ਦੋਨਾਂ ਸਾਈਡਾਂ ਤੇ ਘੱਟ ਹੈ, ਉਹ ਪਿੱਛੇ ਵੀ ਘੱਟ ਹੈ ਬਾਈ ਜੀ, ਹਨਾ।
ਉੱਧਰ ਵੀ ਘੱਟ ਹੈ, ਇੱਧਰ ਵੀ ਘੱਟ ਕੀਤਾ। ਹਾਂਜੀ, ਉੱਧਰ ਵੀ ਘੱਟ ਵਾ।
ਹਾਂ, ਤਾਂ ਧੰਨਵਾਦ ਬਾਈ ਜੀ। ਤਾਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਅਸੀਂ ਆਰਕੇ ਟੋਲ ਪਲਾਜ਼ੇ ਦੀਆਂ ਸਾਂਝੀਆਂ ਕਰ ਰਹੇ ਹਾਂ, ਨੈਸ਼ਨਲ ਹਾਈਵੇ ਸੱਤ ਸੌ ਤਿੰਨ ਏ, ਜਿੱਥੇ ਅਸੀਂ ਗੱਲਬਾਤ ਰਾਹਗੀਰਾਂ ਨਾਲ ਵੀ ਕੀਤੀ ਹੈ, ਇੱਥੋਂ ਦੇ ਮੁਲਾਜ਼ਮਾਂ ਨਾਲ ਅਸੀਂ ਜਦੋਂ ਗੱਲਬਾਤ ਕੀਤੀ ਤੇ ਮੁਲਾਜ਼ਮਾਂ ਨੇ ਮੁਲਾਜ਼ਮਾਂ ਨੇ ਆਪਣਾ ਦਾ ਪੱਲਾ ਝਾੜਿਆ ਵੀ ਸਾਡੇ ਕੋਲ ਕੋਈ ਜਿਹੜੀ ਜਾਣਕਾਰੀ ਨਹੀਂ ਹੈਗੀ, ਕਿਸੇ ਮੈਨੇਜਰ ਦਾ ਨੰਬਰ ਨਹੀਂ ਹੈਗਾ, ਕਿਸੇ ਵੀ ਸਾਡੇ ਕੋਲ ਜਿਹੜਾ ਸੰਬੰਧਿਤ ਜਿਹੜੀ ਅਥਾਰਟੀ ਹੈਗੀ ਉਹਦਾ ਨੰਬਰ ਨਹੀਂ ਹੈਗਾ। ਫਿਲਹਾਲ ਸਾਡੇ ਕੋਲ ਜਿਹੜਾ ਸਿਰਫ ਜ਼ਿੰਮੇਵਾਰੀ ਹੈਗੀ ਹੈ, ਜਿੰਨੇ ਵੀ ਮੁਲਾਜ਼ਮ ਇੱਧਰ ਬੈਠੇ ਆ ਜਾਂ ਉੱਧਰ ਬੈਠੇ ਆ ਜਾਂ ਇੱਥੇ ਦਫ਼ਤਰ 'ਚ ਬੈਠੇ ਆ, ਉਹਨਾਂ ਨੇ ਕਿਹਾ ਕਿ ਸਾਡਾ ਕੰਮ ਜਿਹੜਾ ਸਿਰਫ ਸਿਰਫ ਕਲੈਕਸ਼ਨ ਕਰਨ ਦਾ, ਇਸ ਤੋਂ ਬਾਅਦ ਸਾਡੇ ਕੋਲ ਕੋਈ ਜਾਣਕਾਰੀ ਨਹੀਂ ਹੈਗੀ, ਮੌਜੂਦਾ ਕਿਸੇ ਅਧਿਕਾਰੀ ਦਾ ਸਾਡੇ ਕੋਲ ਨੰਬਰ ਨਹੀਂ ਹੈਗਾ। ਔਰ ਗੱਲਬਾਤ ਵੀ ਜਿਹੜਾ ਮੌਕੇ ਤੇ ਜਦੋਂ ਅਸੀਂ ਇੱਕ ਘੰਟਾ ਡੇਢ ਘੰਟਾ ਰੁਕੇ ਹਾਂ ਤਾਂ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਕੈਮਰੇ ਦੇ ਸਾਹਮਣੇ ਬਿਲਕੁਲ ਨਹੀਂ ਆਇਆ। ਸੋ ਧੰਨਵਾਦ। ਚੱਲਦੀਆਂ ਹੋਈਆਂ ਤਸਵੀਰਾਂ ਨੂੰ ਜਰੂਰ ਸਾਂਝਾ ਕਰਿਓ ਵੀਡੀਓ ਤੇ ਚੈਨਲ Sadi Dharti Sade Lok ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।